ਸਾਨੂੰ ਲੈਟਰਾਂ ਵੀ ਆਈਆਂ ਲੋਕਾਂ ਦੀਆਂ ਵੀ ਸਾਡੇ ਜਿਹੜਾ ਸਰਪੰਚ ਹੈ ਉਹ ਕਿਸੇ ਪੋਲੀਟੀਕਲ ਪਾਰਟੀ ਦਾ ਨਾ ਹੋਵੇ, ਚੋਣ ਸਿੰਬਲ ਜਿਹੜਾ ਵਾ ਉਹਦਾ ਆਮ ਹੋਵੇ, ਪੋਲੀਟੀਕਲ ਪਾਰਟੀ ਵਾਲਾ ਚੋਣ ਸਿੰਬਲ ਨਾ ਹੋਵੇ। ਵੱਧ ਤੋਂ ਵੱਧ ਸਰਬਸੰਮਤੀਆਂ ਹੋਣਗੀਆਂ, ਪਿੰਡਾਂ 'ਚ ਲੜਾਈ ਝਗੜੇ ਘਟਣਗੇ, ਧੜੇਬੰਦੀਆਂ ਘਟਣਗੀਆਂ ਤੇ ਜਿਹੜੇ ਪਿੰਡਾਂ 'ਚ ਸਰਬਸੰਮਤੀਆਂ ਹੋਣਗੀਆਂ ਉਹਨਾਂ ਪਿੰਡਾਂ ਨੂੰ 5 ਲੱਖ ਨਾਮ ਰਾਸ਼ੀ ਜਿਹੜੀ ਨਗਦ ਮਿਲੂ, ਉਹ ਨਾਲ ਉਹਨਾਂ ਪਿੰਡਾਂ ਦੇ ਵਿੱਚ ਖੇਡ ਗਰਾਊਂਡਾਂ, ਹਸਪੀਟਲ, ਸਕੂਲ, ਜੋ ਵੀ ਜ਼ਰੂਰਤਾਂ ਹੋਣਗੀਆਂ ਉਹ ਉੱਥੇ ਵਿਕਾਸ ਕਰਾਏ ਜਾਣਗੇ। ਲੋਕਾਂ ਨੂੰ ਮਾਣ ਹੋਊ ਵੀ ਸਾਡਾ ਸਰਪੰਚ ਬਣਿਆ ਤੇ ਸਾਡੇ ਪਿੰਡ ਦਾ ਉਧਾਰ ਹੋਇਆ, ਸਾਡੇ ਪਿੰਡ ਦਾ ਵਿਕਾਸ ਹੋਇਆ, ਸਾਡੇ ਪਿੰਡ ਦੇ ਵਿੱਚ ਜਿਹੜੀਆਂ ਪਹਿਲਾਂ ਧੜੇਬੰਦੀਆਂ, ਲੜਾਈਆਂ ਝਗੜੇ ਹੁੰਦੇ ਸੀ, ਉਹ ਸਾਰਾ ਕੁਝ ਖਤਮ ਹੋ ਗਿਆ। ਜਿਹਦੀ ਸਰਕਾਰ ਆ, ਜਿਵੇਂ ਕਹਿੰਦੇ ਜਿਹਦੀ ਲਾਠੀ ਉਹਦੀ ਭੈਂਸ, ਜਿਹਦੀ ਸਰਕਾਰ ਹੋਣੀ ਉਹਦੇ ਬੰਦਿਆਂ ਵੱਲੋਂ ਗੁੰਡਾਗਰਦੀ ਕੀਤੀ ਜਾਣੀ, ਬੂਥ ਕੈਪਚਰ ਹੋਣੇ, ਪੇਪਰ ਰੱਦ ਹੋਣੇ, ਬੜੇ ਧੱਕੇ ਹੋਣੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 2.5 ਸਾਲ ਤੋਂ ਵੱਧ ਸਮਾਂ ਹੋ ਗਿਆ। ਕਿੰਨੀਆਂ ਜਿਮਨੀ ਚੋਣਾਂ ਲੰਘ ਗਈਆਂ, ਹੋਰ ਵੀ ਕਈ ਇਲੈਕਸ਼ਨਾਂ ਹੋਈਆਂ, ਕਿਤੇ ਨਾ ਕੋਈ ਬੂਥ ਕੈਪਚਰ ਹੋਇਆ, ਨਾ ਕੋਈ ਪੇਪਰ ਰੱਦ ਹੋਏ, ਨਾ ਕੋਈ ਧੱਕੇਸ਼ਾਹੀ ਹੋਈ ਆ।
ਅੱਜ ਸਦਨ ਦੇ ਵਿੱਚ ਇੱਕ ਬਿੱਲ ਪਾਸ ਹੋਇਆ, ਬੜਾ ਜ਼ਰੂਰੀ ਬਿੱਲ ਮੰਨਿਆ ਜਾਂਦਾ ਸੀ ਕਿ ਪੰਚਾਇਤੀ ਚੋਣਾਂ ਆਉਣੀਆਂ, ਇਹਦੇ ਵਿੱਚ ਸੋਧ ਕੀ ਕੀ ਹੋਊਗੀ। ਮੇਰੇ ਨਾਲ ਪੰਚਾਇਤ ਮੰਤਰੀ ਸਾਹਿਬ ਨੇ। ਸਰ, ਕਿਉਂ ਜ਼ਰੂਰਤ ਪਈ ਕਿ ਇਸ ਬਿੱਲ ਦੇ ਵਿੱਚ ਸੋਧ ਕੀਤੀ ਜਾਵੇ?
ਇਸ ਬਿੱਲ ਦੀ ਬੜੀ ਵੱਡੀ ਜ਼ਰੂਰਤ ਸੀ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੰਚਾਇਤੀ ਰਾਜ ਬਿੱਲ ਜਿਹੜੀ ਅਮੈਂਡਮੈਂਟ ਕੀਤੀ ਆ, ਇਹਦਾ ਫਾਇਦਾ ਸਾਡੀਆਂ ਅਨੁਸੂਚਿਤ ਜਾਤੀਆਂ, ਪਛੜੀਆਂ ਸ਼੍ਰੇਣੀਆਂ, ਐਸਸੀ ਕੈਟਾਗਰੀ ਨੂੰ ਮਿਲੂਗਾ। ਅੱਗੇ ਜ਼ਿਲ੍ਹੇ ਲੈਵਲ ਤੇ ਜਿਹੜੇ ਪਿੰਡ ਰਿਜ਼ਰਵ ਕੀਤੇ ਜਾਂਦੇ ਸੀ, ਜ਼ਿਲ੍ਹੇ ਲੈਵਲ ਤੇ ਕੀਤੇ ਜਾਂਦੇ। ਇੱਕ ਜ਼ਿਲ੍ਹੇ ਦੀ ਮੰਨ ਲਓ ਟੋਟਲ ਜਿਹੜੀ ਆਬਾਦੀ ਆ, ਉਹਦੇ ਚੋਂ ਐਸਸੀ ਕੈਟਾਗਰੀ ਜਿਹੜੀ ਆ ਉਹ 30% ਆ ਜਾਂ 35% ਆ, ਉਹ ਜ਼ਿਲ੍ਹੇ ਲੈਵਲ ਤੇ ਕਰ ਦੇਣੀ। ਇੱਕ ਹਲਕੇ ਦੇ ਵਿੱਚ ਦੋ ਬਲਾਕ ਆ, ਉਸ ਹਲਕੇ ਦਾ ਲੀਡਰ ਆ, ਵੱਡਾ ਲੀਡਰ ਆ, ਦਿੱਗਜ ਆ ਜਾਂ ਮੁੱਖ ਮੰਤਰੀ ਆ, ਉਹਨਾਂ ਨੇ ਕੋਸ਼ਿਸ਼ ਕਰਨੀ ਵੀ ਆਪਦੇ ਜਿਹੜੇ ਜਨਰਲ ਬੰਦੇ ਆ ਉਹਨਾਂ ਨੂੰ ਖੁਸ਼ ਕਰਨ ਲਈ ਨਾਲ ਦੇ ਬਲਾਕ ਜਿਹੜੇ ਦੂਜੇ ਹਲਕੇ ਦੇ ਆ ਉਹਦੇ 'ਚ ਜਾਂ ਕੋਈ ਐਮਐਲਏ ਖਾਸ ਲੋਕਾਂ ਨੂੰ ਫਾਇਦਾ ਦੇਣਾ, ਨਾਲ ਦੇ ਬਲਾਕਾਂ ਦੇ ਵਿੱਚ ਵੱਧ ਰਿਜ਼ਰਵ ਕਰਾ ਦੇਣੇ ਤੇ ਆਪਦੇ ਜੇ ਗਿਣ ਲਓ ਵੀ ਆਪਦੇ ਬਲਾਕ ਦੇ ਵਿੱਚ 50% ਆਬਾਦੀ ਐਸਸੀ ਆ, ਆਪਦੇ ਬਲਾਕਾਂ 'ਚ 25% ਰਿਜ਼ਰਵ ਕਰਾ ਲੈਣੇ ਤੇ ਜਿਹੜਾ ਨਾਲ ਦਾ ਬਲਾਕ ਆ ਉਹ ਐਸਸੀ ਕੈਟਾਗਰੀ ਉਧਰੋਂ ਪੂਰੀ ਕਰ ਲੈਣੀ।
ਖਾਸ ਲੋਕ ਜਿਹੜੇ ਉਹਨਾਂ ਨੂੰ ਫਾਇਦਾ ਦੇ,
ਹੁਣ ਇਹ ਹੋਊਗਾ ਜਿਹੜੇ ਬਲਾਕ ਦੇ ਵਿੱਚ ਜਿੰਨੀ ਕੈਟਾਗਰੀ ਜੇ 30% ਆ, 30% ਪਿੰਡ ਰਿਜ਼ਰਵ ਹੋਣਗੇ, ਜੇ 50% ਆ ਤੇ 50% ਉਹ ਬਲਾਕ ਦੇ ਪਿੰਡ ਰਿਜ਼ਰਵ ਹੋਣਗੇ। ਜੇ ਇੱਕ ਬਲਾਕ ਦੇ ਵਿੱਚ 100 ਪਿੰਡ ਆ ਮੰਨ ਲਓ, ਤੇ ਜੇ 50% ਆਬਾਦੀ ਐਸਸੀ ਆ ਤੇ 50 ਪਿੰਡ ਉਹਦੇ ਵਿੱਚੋਂ ਰਿਜ਼ਰਵ ਹੋਣਗੇ। ਜੇ 30% ਹੈ ਤੇ ਫਿਰ 30 ਪਿੰਡ ਰਿਜ਼ਰਵ ਹੋਣਗੇ ਵੀ ਕਿਸੇ ਗਰੀਬ ਦਾ, ਐਸਸੀ ਕੈਟਾਗਰੀ ਦਾ, ਪਛੜੀ ਸ਼੍ਰੇਣੀ ਦਾ ਕਿਸੇ ਨੂੰ ਹੱਕ ਨਹੀਂ ਖਾਣ ਦਿੱਤਾ ਜਾਊਗਾ।
ਚੋਣ ਨਿਸ਼ਾਨ ਵਾਲੇ ਮਾਮਲੇ ਦੇ ਵਿੱਚ ਤੁਹਾਨੂੰ ਲੱਗਦਾ ਧੜੇਬੰਦੀ ਤੇ ਕੋਈ ਫਰਕ ਪਊ? ਕਿਉਂਕਿ ਸਭ ਤੋਂ ਵੱਡੀ ਧੜੇਬੰਦੀ ਨਾ ਤਾਂ ਐਮਐਲਏ ਇਲੈਕਸ਼ਨ ਦੇ ਵਿੱਚ ਨਜ਼ਰ ਆਉਂਦੀ ਹੈ, ਨਾ ਐਮਪੀ ਇਲੈਕਸ਼ਨ ਦੇ ਵਿੱਚ ਬਹੁਤ ਵੱਡੀ ਨਜ਼ਰ ਨਹੀਂ ਆਉਂਦੀ। ਜਦੋਂ ਇਲੈਕਸ਼ਨ ਹੁੰਦੇ ਪੰਚਾਇਤ ਦੇ, ਉਦੋਂ ਧੜੇਬੰਦੀ ਹੋਣੀ ਜਾਂ ਲੋਕ ਵੱਡੀਆਂ ਪਾਰਟੀਆਂ ਨਾਲ ਜੁੜੇ ਹੋਏ ਹੁੰਦੇ ਆ, ਬਹੁਤ ਤਰ੍ਹਾਂ ਦੀਆਂ ਚੀਜ਼ਾਂ ਬਾਹਰ ਆਉਂਦੀਆਂ ਨੇ, ਬੜੀਆਂ ਖਬਰਾਂ ਬਾਹਰ ਆਉਂਦੀਆਂ। ਤੁਹਾਨੂੰ ਲੱਗਦਾ ਇਹਦੇ ਨਾਲ ਕੁਝ ਫਰਕ ਪਊ?
ਪਿੰਡਾਂ ਦੇ ਲੋਕ ਚਾਹੁੰਦੇ ਆ ਵੀ ਸਾਡਾ ਸਰਪੰਚ ਕਿਸੇ ਪੋਲੀਟੀਕਲ ਪਾਰਟੀ ਦਾ ਸਰਪੰਚ ਨਾ ਹੋਵੇ, ਸਾਡਾ ਸਰਪੰਚ ਹੋਵੇ। ਇਹਦਾ ਕਰਕੇ ਸਾਨੂੰ ਲੈਟਰਾਂ ਵੀ ਆਈਆਂ ਲੋਕਾਂ ਦੀਆਂ ਵੀ ਸਾਡੇ ਜਿਹੜਾ ਸਰਪੰਚ ਹੈ ਉਹ ਕਿਸੇ ਪੋਲੀਟੀਕਲ ਪਾਰਟੀ ਦਾ ਨਾ ਹੋਵੇ, ਚੋਣ ਸਿੰਬਲ ਜਿਹੜਾ ਵਾ ਉਹਦਾ ਆਮ ਹੋਵੇ, ਪੋਲੀਟੀਕਲ ਪਾਰਟੀ ਵਾਲਾ ਚੋਣ ਸਿੰਬਲ ਨਾ ਹੋਵੇ। ਇਹਦੇ ਨਾਲ ਲੋਕਾਂ ਨੂੰ ਇਹ ਹੋਊ ਵੀ ਇਹ ਜਿਹੜਾ ਸਰਪੰਚ ਬੈਟ ਤੇ ਜਾਂ ਟਰੈਕਟਰ ਤੇ ਜਾਂ ਹਾਕੀ ਦੇ ਚੋਣ ਲੜਦਾ ਪਿਆ, ਇਹ ਸਾਡੇ ਪਿੰਡ ਦਾ ਸਰਪੰਚ ਆ। ਤੇ ਜੇ ਕੋਈ ਆਪਦੇ ਲੀਡਰ ਦੀ, ਕਿਸੇ ਨੈਸ਼ਨਲ ਲੀਡਰ ਦੀ ਜਾਂ ਪੰਜਾਬ ਦੇ ਲੀਡਰ ਦੀ ਫੋਟੋ ਉੱਤੇ ਲਾਉਣੀ ਚਾਹੁੰਦਾ ਆਪਦੇ ਪੋਸਟਰ 'ਚ, ਉਹ ਲਾ ਸਕਦਾ, ਉਹਦੇ ਤੋਂ ਕਿਸੇ ਨੂੰ ਕੋਈ ਰੋਕ ਨਹੀਂ ਗੀ। ਇਹਦੇ ਨਾਲ ਇਹ ਫਾਇਦਾ ਮਿਲੂ ਲੋਕਾਂ ਨੂੰ, ਵੱਧ ਤੋਂ ਵੱਧ ਸਰਬਸੰਮਤੀਆਂ ਹੋਣਗੀਆਂ, ਪਿੰਡਾਂ 'ਚ ਲੜਾਈ ਝਗੜੇ ਘਟਣਗੇ, ਧੜੇਬੰਦੀਆਂ ਘਟਣਗੀਆਂ। ਤੇ ਜਿਹੜੇ ਪਿੰਡਾਂ 'ਚ ਸਰਬਸੰਮਤੀਆਂ ਹੋਣਗੀਆਂ, ਉਹਨਾਂ ਪਿੰਡਾਂ ਨੂੰ 5 ਲੱਖ ਇਨਾਮ ਰਾਸ਼ੀ ਜਿਹੜੀ ਨਗਦ ਮਿਲੂ, ਉਹ ਨਾਲ ਉਹਨਾਂ ਪਿੰਡਾਂ ਦੇ ਵਿੱਚ ਖੇਡ ਗਰਾਊਂਡਾਂ, ਹਸਪੀਟਲ, ਸਕੂਲ, ਜੋ ਵੀ ਜ਼ਰੂਰਤਾਂ ਹੋਣਗੀਆਂ ਉਹ ਉੱਥੇ ਵਿਕਾਸ ਕਰਾਏ ਜਾਣਗੇ। ਲੋਕਾਂ ਨੂੰ ਮਾਣ ਹੋਊ ਵੀ ਸਾਡਾ ਸਰਪੰਚ ਬਣਿਆ ਤੇ ਸਾਡੇ ਪਿੰਡ ਦਾ ਉਧਾਰ ਹੋਇਆ, ਸਾਡੇ ਪਿੰਡ ਦਾ ਵਿਕਾਸ ਹੋਇਆ, ਸਾਡੇ ਪਿੰਡ ਦੇ ਵਿੱਚ ਜਿਹੜੀਆਂ ਪਹਿਲਾਂ ਧੜੇਬੰਦੀਆਂ, ਲੜਾਈਆਂ ਝਗੜੇ ਹੁੰਦੇ ਸੀ, ਉਹ ਸਾਰਾ ਕੁਝ ਖਤਮ ਹੋ ਗਿਆ।
ਆਮ ਤੌਰ ਤੇ ਭੁੱਲਰ ਸਾਹਿਬ, ਇਵੇਂ ਹੁੰਦਾ ਹੈ ਕਿ ਜਿਹੜੇ ਲੋਕ ਫਾਰਮ ਭਰ ਰਹੇ ਨੇ, ਉਹਨਾਂ ਦੇ ਵਿੱਚ ਪਾਵਰ ਨਹੀਂ ਕਿ ਉਹ ਜਾ ਕੇ ਕਾਗਜ਼ ਰੱਦ ਕਰਵਾ ਸਕੇ। ਕਾਗਜ਼ ਰੱਦ ਕਰਵਾਉਣੇ ਉਹਨਾਂ ਦੇ ਵੱਡੇ ਲੀਡਰ ਨੇ ਜਿਹਦੇ ਕੋਲੇ ਪਾਵਰ ਹੈ, ਉਹ ਚਾਹੇ ਮੰਤਰੀ ਹੋਵੇ ਜਾਂ ਵਿਧਾਇਕ ਹੋਵੇ, ਉਹ ਕੋਸ਼ਿਸ਼ ਕਰਦਾ ਕਿ ਅਫਸਰ ਨੂੰ ਕਿਸੇ ਨਾ ਕਿਸੇ ਤਰੀਕੇ ਡਰਾ ਧਮਕਾ ਕੇ ਇੱਕ ਦੇ ਕਾਗਜ਼ ਰੱਦ ਕਰਵਾ ਦਈਏ। ਇਹਨੂੰ ਮੇਨਟੇਨ ਕਿਵੇਂ ਕਰੋਗੇ? ਕੀ ਤੁਹਾਡੇ ਲੀਡਰ, ਪਾਰਟੀ ਦੇ ਲੀਡਰ ਨੇ ਜਿਹੜੇ, ਉਹ ਇਸ ਗੱਲ ਤੋਂ ਕਿਨਾਰਾ ਕਰਨਗੇ ਜਾਂ ਸਰਕਾਰ ਉਹਨਾਂ ਤੇ ਕੋਈ ਨਜ਼ਰ ਰੱਖੇਗੀ ਇਸ ਤਰ੍ਹਾਂ ਦੀ ਕਿ ਦੇਖੋ ਇਸ ਤਰ੍ਹਾਂ ਦਾ ਹੋਵੇ ਨਾ? ਬੇਸ਼ੱਕ ਸਦਨ ਦੇ ਵਿੱਚ ਕਿਹਾ ਗਿਆ ਕਿ ਅਜਿਹਾ ਨਹੀਂ ਹੋਊਗਾ, ਪਰ ਇਹਨੂੰ ਮੇਨਟੇਨ ਕਿਵੇਂ ਕੀਤਾ ਜਾਏਗਾ, ਇਹਨੂੰ ਅਮਲੀ ਜਾਮਾ ਕਿਵੇਂ ਪਹਿਨਾਇਆ ਜਾਵੇਗਾ?
ਉਹ ਪਿਛਲੀਆਂ ਸਰਕਾਰਾਂ ਦੇ ਵਿੱਚ ਆਪਾਂ ਵੇਖਦੇ ਰਹੇ, ਭਾਵੇਂ ਕੋਈ ਵੀ ਇਲੈਕਸ਼ਨ ਹੋਵੇ ਲੋਕ ਸਭਾ ਦੀ ਜਾਂ ਕੋਈ ਜ਼ਿਮਨੀ ਚੋਣ ਆ ਜੇ ਵਿਧਾਨ ਸਭਾ ਦੀ ਜਾਂ ਸਰਪੰਚੀਆਂ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸਮਤੀਆਂ, ਕੋਈ ਵੀ ਇਲੈਕਸ਼ਨ ਭਾਵੇਂ ਐਮਸੀ ਦੀ ਆ, ਜਿਹਦੀ ਸਰਕਾਰ ਆ, ਜਿਵੇਂ ਕਹਿੰਦੇ ਜਿਹਦੀ ਲਾਠੀ ਉਹਦੀ ਭੈਂਸ, ਜਿਹਦੀ ਸਰਕਾਰ ਹੋਣੀ ਉਹਦੇ ਬੰਦਿਆਂ ਵੱਲੋਂ ਗੁੰਡਾਗਰਦੀ ਕੀਤੀ ਜਾਣੀ, ਬੂਥ ਕੈਪਚਰ ਹੋਣੇ, ਪੇਪਰ ਰੱਦ ਹੋਣੇ, ਬੜੇ ਧੱਕੇ ਹੋਣੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 2.5 ਸਾਲ ਤੋਂ ਵੱਧ ਸਮਾਂ ਹੋ ਗਿਆ, ਕਿੰਨੀਆਂ ਜਿਮਨੀ ਚੋਣਾਂ ਲੰਘ ਗਈਆਂ, ਹੋਰ ਵੀ ਕਈ ਇਲੈਕਸ਼ਨਾਂ ਹੋਈਆਂ, ਕਿਤੇ ਨਾ ਕੋਈ ਬੂਥ ਕੈਪਚਰ ਹੋਇਆ, ਨਾ ਕੋਈ ਪੇਪਰ ਰੱਦ ਹੋਏ, ਨਾ ਕੋਈ ਧੱਕੇਸ਼ਾਹੀ ਹੋਈ ਆ। ਆ ਸਰਪੰਚੀ ਦੀ ਇਲੈਕਸ਼ਨ 'ਚ ਵੀ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਹੋਈ, ਕੋਈ ਪੇਪਰ ਨਹੀਂ ਰੱਦ ਹੋਊਗਾ, ਕੋਈ ਗੁੰਡਾਗਰਦੀ ਨਹੀਂ ਹੋਊਗੀ, ਕੋਈ ਬੂਥ ਕੈਪਚਰ ਨਹੀਂ ਹੋਊਗਾ। ਇਲੈਕਸ਼ਨਾਂ ਹੋਣਗੀਆਂ ਸਾਫ਼ ਸੁਥਰੀਆਂ, ਪਾਰਦਰਸ਼ੀ। ਕੋਸ਼ਿਸ਼ ਇਹੋ ਕੀਤੀ ਜਾਊ ਵੀ ਪਿੰਡਾਂ ਦੇ ਲੋਕਾਂ ਨੂੰ ਸਮਝਾ ਕੇ ਸਰਬਸੰਮਤੀਆਂ ਕੀਤੀਆਂ ਜਾਣ, ਤਾਂ ਜੋ ਪਿੰਡ ਦਾ ਵਿਕਾਸ ਹੋਵੇ, ਤਾਂ ਜੋ ਪਿੰਡ ਦੇ ਵਿੱਚੋਂ ਧੜੇਬੰਦੀਆਂ ਖਤਮ ਹੋਣ, ਲੜਾਈਆਂ ਝਗੜੇ ਖਤਮ ਹੋਣ, ਲੋਕਾਂ ਦੇ ਨੁਕਸਾਨ ਹੋਣੇ ਬੰਦ ਹੋਣ। ਜਿਹੜੇ ਪਿਛਲੀਆਂ ਪੋਲੀਟੀਕਲ ਪਾਰਟੀਆਂ ਪਰਚਾਚਾਰੀ ਦਾ ਸਿਸਟਮ ਚਲਾਉਂਦੀਆਂ ਰਹੀਆਂ, ਉਹ ਸਿਸਟਮ ਤੇ ਅਸੀਂ ਖਤਮ ਕਰ ਹੀ ਦਿੱਤਾ।
ਕੁਆਲੀਫਿਕੇਸ਼ਨ ਵੀ ਰੱਖੀ ਆ ਕਿ ਕੈਂਡੀਡੇਟ ਇੰਨੀ ਕੁਆਲੀਫਿਕੇਸ਼ਨ ਵਾਲਾ ਹੋਵੇ, ਕੋਈ ਬਿੱਲ ਦੇ ਵਿੱਚ ਕੋਈ ਇਦਾਂ ਦੀ ਮੱਦ ਹੈਗੀ ਆ ਜਾਂ ਸਰਕਾਰ ਸੋਚ ਰਹੀ ਹੈ ਇਸ ਬਾਰੇ?
ਵੇਖੋ, ਕੋਈ ਵੀ ਬੰਦਾ ਜਿਹੜਾ ਉਹ ਚੋਣ ਲੜ ਸਕਦਾ ਪੰਚਾਇਤੀ, ਹਰ ਬੰਦੇ ਨੂੰ ਹੱਕ ਆ ਵੀ ਉਹ ਚੋਣ ਲੜ ਸਕੇ। ਹੋ ਸਕਦਾ ਵਾ ਬੰਦਾ ਪਿੰਡ 'ਚ ਰਹਿੰਦਾ ਹੋਵੇ, ਲੋਕਾਂ ਦੇ ਕੰਮ ਕਰਦਾ ਹੋਵੇ, ਉਹ ਘੱਟ ਪੜ੍ਹਿਆ ਹੋਵੇ।
ਇੱਕ ਚਰਚਾ ਚੱਲ ਰਹੀ ਸੀ ਨਾ ਕਿ ਇੱਕ ਚਰਚਾ ਚੱਲ ਰਹੀ ਸੀ ਕਿ ਗ੍ਰੈਜੂਏਟ ਹੀ ਹੋਵੇ।
ਵੇਖੋ, ਗ੍ਰੈਜੂਏਟ ਆ ਬੰਦਾ, ਉਹ ਚੰਡੀਗੜ੍ਹ ਰਹਿੰਦਾ, ਪਿੰਡ ਉਹਦਾ ਹੈਗਾ ਵਾ ਤਰਨਤਾਰਨ ਲਾਗੇ। ਉਹ ਬੰਦਾ 225 ਕਿਲੋਮੀਟਰ ਤੇ ਕਦੋਂ ਗਿਆ ਤੇ ਕਦੋਂ ਆਇਆ? ਇੱਕ ਬੰਦਾ ਉਹ ਘੱਟ ਪੜਿਆ, ਉਹ ਰਹਿੰਦਾ ਆਪਦੇ ਪਿੰਡ ਉੱਥੇ ਤਰਨਤਾਰਨ ਟੋਟੀਆਂ, ਉਹ ਪਿੰਡ ਰਹਿ ਕੇ ਵਿਕਾਸ ਕਰਾਊ ਪਿੰਡ ਦਾ ਕਿ ਚੰਡੀਗੜ੍ਹ ਵਾਲਾ ਗ੍ਰੈਜੂਏਟ ਵਿਕਾਸ ਕਰਾਊਗਾ? ਬੰਦਾ ਉਹ ਚਾਹੀਦਾ ਜਿਹੜਾ ਪਿੰਡ ਦੇ ਲੋਕਾਂ ਦੇ ਕੰਮ ਆਵੇ, ਭਾਵੇਂ ਘੱਟ ਪੜਿਆ ਹੋਵੇ, ਹੋਵੇ ਲੋਕਾਂ ਦਾ ਹਮਦਰਦ, ਹੋਵੇ ਲੋਕਾਂ ਦਾ ਦਰਦੀ, ਉਹ ਬੰਦਾ ਪਿੰਡ ਦਾ ਸਰਪੰਚ ਬਣਨਾ ਚਾਹੀਦਾ।
ਪੰਚਾਇਤਾਂ ਕਦੋਂ ਤੱਕ ਹੋਣ ਦੀ ਸੰਭਾਵਨਾ?
ਬਸ ਜਲਦੀ ਪੰਚਾਇਤੀ ਚੋਣਾਂ ਹੋਣਗੀਆਂ। ਜਿਹੜੇ ਸਾਡੇ ਸਾਥੀ ਉਤਾਵਲੇ ਆ ਵੀ ਸਰਪੰਚ ਬਣਨ ਨੂੰ, ਉਹਨਾਂ ਨੂੰ ਵਧਾਈਆਂ, ਜਲਦੀ ਉਹ ਸਰਪੰਚ ਬਣਨਗੇ। ਉਹਨਾਂ ਦੀਆਂ ਗੱਡੀਆਂ ਤੇ ਛੇਤੀ ਸਰਪੰਚ ਵਾਲੀਆਂ ਜਿਹੜੀਆਂ ਮੋਹਰਾਂ ਪਈਆਂ ਹੋਣਗੀਆਂ ਗੱਡੀਆਂ ਦੇ ਵਿੱਚ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ।
ਠੀਕ ਹੈ ਜੀ। ਤਾਂ ਸਿੱਧੇ ਤੌਰ ਤੇ ਪੰਚਾਇਤ ਮੰਤਰੀ ਇਹ ਕਹਿੰਦੇ ਹੈ ਕਿ ਚੋਣਾਂ ਬਹੁਤ ਜਲਦੀ ਹੋਣਗੀਆਂ, ਪਰ ਇਹਦੇ ਵਿੱਚ ਸੋਧ ਕੀਤੀ ਗਈ ਹੈ ਜਿਹਦੇ ਨਾਲ ਉਹ ਕੋਸ਼ਿਸ਼ ਕਰਨਗੇ ਕਿ ਪਿੰਡ ਦੇ ਲੋਕਾਂ ਵਾਸਤੇ ਜੋ ਸਰਪੰਚ ਚੁਣਿਆ ਜਾਵੇ ਉਹ ਪਿੰਡ ਦਾ ਹੀ ਰਵੇ, ਨਾ ਕਿ ਕਿਸੇ ਰਾਜਨੀਤਿਕ ਧਿਰ ਦਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾ ਹੋਰ, ਦਾ unmute Punjab ਵਿਧਾਨ ਸਭਾ, ਚੰਡੀਗੜ੍ਹ।